ਇੱਕ ਰੇਗਿਸਤਾਨ ਦੇ ਵਿੱਚ ਪੰਛੀ ਰਹਿੰਦਾ ਸੀ। ਉਸ ਪੰਛੀ ਕੋਲ ਨਾ ਤਾਂ ਰਹਿਣ ਵਾਸਤੇ ਆਲ੍ਹਣਾ ਸੀ ਅਤੇ ਉਹ ਬਹੁਤ ਜ਼ਿਆਦਾ ਬਿਮਾਰ ਰਹਿੰਦਾ ਸੀ। ਇੱਕ ਦਿਨ ਉਸ ਰੇਗਿਸਤਾਨ ਦੇ ਵਿੱਚ ਇੱਕ ਫਰਿਸ਼ਤਾ ਲੰਘ ਰਿਹਾ ਸੀ, ਤਾਂ ਉਸਨੇ ਉਸ ਫਰਿਸ਼ਤੇ ਨੂੰ ਕਿਹਾ, ਤੂੰ ਕਿੱਥੇ ਜਾ ਰਿਹਾ ਹੈ? ਤਾਂ ਅੱਗੋਂ ਉਸ ਫਰਿਸ਼ਤੇ ਨੇ ਜਵਾਬ ਦਿੱਤਾ ਵੀ ਮੈਂ ਸਵਰਗ ਲੋਕ ਜਾ ਰਿਹਾ। ਤਾਂ ਉਸਨੇ ਕਿਹਾ, ਤੂੰ ਸਵਰਗਦੂਤ ਨੂੰ ਇਹ ਪੁੱਛ ਕੇ ਆਈਂ ਕਿ ਮੇਰੇ ਜੀਵਨ ਦੇ ਵਿੱਚ ਇੰਨਾ ਦੁੱਖ ਕਿਉਂ ਲਿਖਿਆ ਹੈ। ਤਾਂ ਉਸ ਤੋਂ ਬਾਅਦ ਉਹ ਕਹਿੰਦਾ, ਠੀਕ ਹੈ, ਮੈਂ ਪੁੱਛ ਕੇ ਆਵਾਂਗਾ। ਅਤੇ ਇਸ ਤੋਂ ਬਾਅਦ ਜਿਵੇਂ ਹੀ ਉਹ ਫਰਿਸ਼ਤਾ ਸਵਰਗਦੂਤ ਕੋਲੇ ਜਾਂਦਾ ਹੈ ਅਤੇ ਉਹ ਕਹਿੰਦਾ ਹੈ ਕਿ ਰੇਗਿਸਤਾਨ ਦੇ ਵਿੱਚ ਇੱਕ ਪੰਛੀ ਰਹਿੰਦਾ ਹੈ, ਉਹ ਬਹੁਤ ਜ਼ਿਆਦਾ ਦੁਖੀ ਹੈ ਅਤੇ ਬਿਮਾਰ ਰਹਿੰਦਾ ਹੈ ਅਤੇ ਉਸਦੇ ਖੰਭ ਝੜ ਚੁੱਕੇ ਹਨ ਅਤੇ ਨਾ ਹੀ ਉਸ ਕੋਲੇ ਰਹਿਣ ਵਾਸਤੇ ਆਲ੍ਹਣਾ ਹੈ, ਨਾ ਹੀ ਉਸ ਕੋਲੇ ਖਾਣਾ ਹੈ ਅਤੇ ਉਸਦੇ ਖੰਭ ਟੁੱਟ ਚੁੱਕੇ ਨੇ ਅਤੇ ਉਹ ਬਹੁਤ ਜ਼ਿਆਦਾ ਬਿਮਾਰ ਰਹਿੰਦਾ ਹੈ। ਤਾਂ ਫਰਿਸ਼ਤੇ ਨੇ ਪੁੱਛਿਆ, ਕੀ ਉਸਦਾ ਕੋਈ ਹੱਲ ਹੈ? ਅੱਗੋਂ ਸਵਰਗਦੂਤ ਨੇ ਕਿਹਾ, ਤਕਰੀਬਨ 7 ਸਾਲ ਉਸ ਉੱਤੇ ਇਹ ਕਸ਼ਟ ਹਾਲੇ ਰਹੇਗਾ। ਇਸ ਤੋਂ ਬਾਅਦ ਫਰਿਸ਼ਤੇ ਨੇ ਕਿਹਾ, ਇਸ ਦਾ ਕੋਈ ਹੱਲ ਨਹੀਂ ਹੈ? ਤਾਂ ਅੱਗੋਂ ਸਵਰਗਦੂਤ ਨੇ ਕਿਹਾ, ਜੇਕਰ ਉਹ ਪਰਮਾਤਮਾ ਦਾ ਸ਼ੁਕਰਾਨਾ ਕਰੇਗਾ ਤਾਂ ਉਸਦਾ ਇਹ ਦੁੱਖ ਠੀਕ ਹੋ ਜਾਵੇਗਾ। ਤਾਂ ਇਸ ਤੋਂ ਬਾਅਦ ਉਹ ਫਰਿਸ਼ਤਾ ਉੱਥੋਂ ਦੀ ਲੰਘਦਾ ਹੋਇਆ ਫਿਰ ਉਸ ਪੰਛੀ ਕੋਲ ਆਉਂਦਾ ਹੈ ਅਤੇ ਉਸ ਨੂੰ ਦੱਸਦਾ ਹੈ ਕਿ ਮੈਨੂੰ ਸਵਰਗਦੂਤ ਨੇ ਕਿਹਾ ਹੈ ਕਿ ਤੇਰੇ ਉੱਤੇ 7 ਸਾਲ ਇਹ ਦੁੱਖ ਹਾਲੇ ਹੋਰ ਰਹੇਗਾ, ਪਰ ਤੈਨੂੰ ਹਰ ਟਾਈਮ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਪਵੇਗਾ। ਇਸ ਤੋਂ ਬਾਅਦ ਉਹ ਉਸ ਨੂੰ ਇਹ ਗੱਲ ਕਹਿ ਕੇ ਉੱਥੋਂ ਚਲਾ ਜਾਂਦਾ ਹੈ ਅਤੇ ਜੋ ਉਹ ਪੰਛੀ ਬਿਮਾਰ ਰਹਿੰਦਾ ਸੀ, ਇਸ ਤੋਂ ਬਾਅਦ ਉਹ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੰਦਾ ਹੈ। ਜਦੋਂ ਵੀ ਉਹ ਰੇਗਿਸਤਾਨ ਦੀ ਧਰਤੀ ਉੱਤੇ ਬੈਠਦਾ ਤਾਂ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦਾ। ਜਦੋਂ ਕਦੇ ਉਸਨੂੰ ਪਾਣੀ ਨਾ ਮਿਲਦਾ ਤਾਂ ਵੀ ਉਹ ਉਸਦਾ ਸ਼ੁਕਰਾਨਾ ਕਰਦਾ ਅਤੇ ਕਹਿੰਦਾ, ਹੇ ਪਰਮਾਤਮਾ, ਜੋ ਤੂੰ ਕਰ ਰਿਹਾ ਬਹੁਤ ਚੰਗਾ ਕਰ ਰਿਹਾ। ਤਾਂ ਇਸ ਤੋਂ ਬਾਅਦ ਉਸ ਪੰਛੀ ਦੇ ਜੀਵਨ ਦੇ ਵਿੱਚ ਸੁਧਾਰ ਆਉਣਾ ਸ਼ੁਰੂ ਹੋ ਜਾਂਦਾ ਹੈ। ਉਸਦੇ ਖੰਭ ਦੁਬਾਰੇ ਆਉਣੇ ਸ਼ੁਰੂ ਹੋ ਜਾਂਦੇ ਨੇ ਅਤੇ ਜਿੱਥੇ ਉਹ ਰਹਿੰਦਾ ਉਸ ਜਗ੍ਹਾ 'ਤੇ ਇੱਕ ਪੇੜ ਉੱਗ ਪੈਂਦਾ ਹੈ ਅਤੇ ਆਸੇ-ਪਾਸੇ ਪਾਣੀ ਵੀ ਆ ਜਾਂਦਾ ਹੈ ਅਤੇ ਹੋਰ ਵੀ ਬਹੁਤ ਸਾਰੇ ਪੰਛੀ ਉਸ ਕੋਲੇ ਆ ਕੇ ਰਹਿਣ ਲੱਗ ਜਾਂਦੇ ਨੇ। ਤਾਂ 7 ਦਿਨਾਂ ਦੇ ਬਾਅਦ ਜਦੋਂ ਫਰਿਸ਼ਤਾ ਉਸ ਰੇਗਿਸਤਾਨ ਦੇ ਵਿੱਚ ਦੀ ਲੰਘਣ ਲੱਗਿਆ ਤਾਂ ਉਸਨੇ ਦੇਖਿਆ ਕਿ ਉਸ ਰੇਗਿਸਤਾਨ ਦੇ ਵਿੱਚ ਘਾਹ ਉੱਗ ਖੜ੍ਹਿਆ ਸੀ, ਦਰੱਖਤ ਹੋ ਚੁੱਕੇ ਸੀ, ਪੰਛੀ ਵੀ ਆ ਚੁੱਕੇ ਸੀ ਅਤੇ ਪਾਣੀ ਦੀ ਵੀ ਸੁਵਿਧਾ ਉੱਥੇ ਹੋ ਚੁੱਕੀ ਸੀ ਅਤੇ ਉਸ ਪੰਛੀ ਦੇ ਖੰਭ ਆ ਚੁੱਕੇ ਸੀ ਅਤੇ ਉਹ ਬਹੁਤ ਜ਼ਿਆਦਾ ਖੁਸ਼ ਸੀ।
ਤਾਂ ਇਸ ਤੋਂ ਬਾਅਦ ਫਰਿਸ਼ਤੇ ਨੂੰ ਇਹ ਸਮਝ ਆ ਚੁੱਕੀ ਸੀ, ਜੇਕਰ ਬੰਦਾ ਕੋਈ ਸੱਚੇ ਦਿਲੋਂ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੈ, ਜੋ ਦੁੱਖ 7 ਸਾਲਾਂ ਦੇ ਵਿੱਚ ਦੂਰ ਹੁੰਦੇ ਨੇ, ਉਹ 7 ਦਿਨਾਂ ਦੇ ਵਿੱਚ ਹੀ ਹੋ ਜਾਂਦੇ ਨੇ। ਸੋ ਦੋਸਤੋ, ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ, ਚਾਹੇ ਸੁੱਖ ਹੋਵੇ ਚਾਹੇ ਦੁੱਖ ਹੋਵੇ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਹੋਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਅਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਹਾਈਪ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।